ਪ੍ਰੀਤ ਹੋ ਗਿਆ, ਹੋਰਾਂ ਦੀ ਹੋ ਗਈ ਸੀ ਸਕੂਟੀ ਖਰਾਬ, ਹੁਣ ਕਹਿੰਦੇ ਚੱਲ ਪਈ ਲੈ। ਮੈਂ ਇਹਨਾਂ ਨੂੰ ਖੇਤ ਲੈਣ ਆਇਆ ਸੀ, ਇਹਨਾਂ ਦੀ ਨਹੀਂ ਪਤਾ ਲੱਗਦਾ, ਕਦੇ ਕਹਿੰਦੇ ਖਰਾਬ ਹੋਈ। ਉਦੋਂ ਮੈਂ ਗੱਡੀ ਧੋਂਦਾ ਸੀ, ਅੱਧ ਵਿਚਾਲੇ ਬੁਲਾਇਆ ਮੈਨੂੰ।
ਮਹੀਨੇ ਚੋਂ ਇੱਕ ਤਾਂ ਅੱਧੇ ਦਿਨ ਖੇਤ ਆਉਣਾ ਹੁੰਦਾ, ਸਾਰੀ ਸੰਦ ਚੱਕ ਕੇ ਲਿਆਉਣੇ।
ਨਹੀਂ, ਮੈਂ ਤੁਸੀਂ ਡੈਡੀ ਨੇ ਫੋਨ ਕਰਿਆ ਸੀ।
ਡੈਡੀ ਉਹਦੇ ਕਰਕੇ ਕਹਿੰਦੇ ਸੀ ਨਾ ਮੰਮੀ ਵਾਲੀ
ਨਾ, ਆਹ ਖਰਾਬ ਹੋ ਗਈ ਸੀ ਸਕੂਟੀ।
ਨਹੀਂ।
ਹਾਂ।
ਸਕੂਟਰੀ ਉਹ ਵੀਰੇ ਵਰਗੇ ਪਾਣੀ ਦੀ ਉਹ ਭਰ ਕੇ ਲਿਆਏ ਆ।
ਅੱਛਾ।
ਤਾਂ ਕਰਕੇ ਬਸ ਅੱਜ ਨਿਬੜ ਜੂ ਆਪਣਾ ਝੋਨਾ।
ਚਲੋ ਠੀਕ।
ਉਹ ਜੁਝਾਰ ਉਧਰ ਟਰੈਕਟਰ ਚਲਾਈ ਜਾਂਦਾ।
ਚੱਲੇ ਫਿਰ ਮੈਂ ਤਾਂ।
ਮੰਮੀ ਕੋਲੇ ਖੜੇ, ਉਹਨਾਂ ਨੂੰ ਗੱਡੀ ਤੇ ਲੈ ਤੇ ਮੈਂ ਸਕੂਟਰੀ ਲੈ ਕੇ ਆ ਗਈ।
ਮਾਰ ਮਾਰ ਜਾਂਦੀ ਹੈ, ਹੈਂ? ਹਾਰਨ ਮਾਰ ਮਾਰ ਡੱਕਰਦੀ ਹੈ। ਇਹਦੇ ਚੌਲਾਂ ਚ ਨਾ ਪਈ ਹੋਵੇਂ ਪਾਡੀਏ। ਉਹ ਤੇਰੀ ਮਾਂ ਪਾਡੀ ਹੋ ਯਾਰ।
ਕਹਿੰਦੀ ਤੇਰੀ ਮਾਂ।
ਪਾਡੀ।
ਪਾਡੀ ਫੁਕਰੀ। ਮਾਰ ਦਿਆ ਫੁਤੜੀ ਫੁਤੜੀ, ਮੇਰੀ ਫੁਤੜੀ ਫੁਤੜੀ। ਇਹਨੇ ਪਾਣੀ ਪੀਣਾ ਸੀ ਵੇ।
ਹੈਂ?
ਪਾਣੀ।
ਘਰੇ ਜਾ ਕੇ ਪਿਆਉਣੇ ਇਹਨੂੰ।
ਮੌਸਮ ਤਾਂ ਅਸੀਂ ਵੀ ਧਰ ਕੇ ਮੁੜ ਆਉਂਦੇ, ਤੇ ਡੈਡੀ ਕਹਿੰਦੇ ਮੈਨੂੰ ਪਾਣੀ ਲੈ ਆਉਣ ਦੇ ਠੰਡਾ।
ਅੱਛਾ, ਕਿੱਥੋਂ ਭਰ ਕੇ ਲਿਆਏ ਸੀ?
ਵਾਟਰ ਕੂਲਰ ਤੇ ਬਾਗੇ ਤੇ ਜਾਣੇ।
ਉੱਥੇ ਗੁਰਦੁਆਰਾ ਪੀਰਖਾਨੇ।
ਗੁਰਦੁਆਰੇ।
ਪੀਰਖਾਨੇ ਜਾਂ ਗੁਰਦੁਆਰੇ?
ਬਾਹਰਲੇ ਗੁਰਦੁਆਰੇ।
ਠੀਕ ਹੈ, ਠੀਕ।
ਹਾਂ, ਫਿਰ ਉਹ ਥੋੜਾ ਥੋੜਾ ਪਾਣੀ ਆਉਂਦਾ, ਹੌਲੀ ਹੌਲੀ ਭਰਿਆ।
ਠੀਕ ਹੈ, ਠੀਕ ਹੈ। ਚੱਲ ਗਰਮੀ ਲੱਗਦੀ ਆ, ਮੀਂਹ ਉਹਨਾਂ ਨੇ ਪੀਣਾ।
ਕਹਿੰਦੀ ਭਾਗ ਕੇ ਜਾਣਾ ਸੀ, ਐਡੇ ਐਡੇ ਪੈਰ ਗਲੇ ਪਏ ਨੇ ਵਿਚਾਰੀਆਂ ਦੇ।
ਅੱਛਾ, ਝੋਨਾ ਲਾਉਣ ਕਰਕੇ।
ਹੋਰ ਕਹਿੰਦੀ ਅੱਜ ਭਾਗ ਕੇ ਜਾਣਾ।
ਭੋਗ ਤੇ।
ਹੁਣ ਉਹ ਦੇਖ ਕੇ ਗਏ ਨੇ।
ਭੋਗ ਤੇ।
ਆਜੋ, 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 ਆਜੋ। ਓਏ ਹੋਏ, ਓਏ ਹੋਏ, ਓਏ ਹੋਏ, ਓਏ ਹੋਏ। ਰੇਸ ਲੱਗ ਗਈ, ਰੇਸ, ਹੌਲੀ। ਇਹਦਾ ਕੋਈ ਪਤਾ ਨਹੀਂ, ਡਿੱਗ ਜੇ ਫਿਰ ਤੇਰੇ ਗਾਲਾਂ ਪਵਾ ਦੇਣੀਆਂ ਨੇ।
ਲਓ ਵੀ ਮਿੱਤਰੋ, ਆਪਾਂ ਚੱਲੇ ਸੀ ਆਊਟਲੈਟ ਨੂੰ। ਅੱਜ ਆਪਾਂ ਧੋਤੀ ਸੀ ਗੱਡੀ। ਉਹ ਆ ਤਾਂ ਨਾ ਮੀਂਹ।
ਮੈਂ ਇਹਨਾਂ ਨੂੰ ਕਿਹਾ ਸੀਗਾ, ਮੈਂ ਕਿਹਾ ਵੀ ਇਹਨਾਂ ਨੇ ਪਹਿਲਾਂ ਮੈਨੂੰ ਕਿਹਾ ਸੀਗਾ ਵੀ ਮਨਪ੍ਰੀਤ, 2-3 ਦਿਨ ਨਾ ਮੀਂਹ ਦੱਸ ਰਹੇ ਆ। ਤੇ ਮੈਨੂੰ ਵੀ ਲੱਗਦਾ ਸੀਗਾ ਵੀ ਮੀਂਹ ਪਊਗਾ। ਮੈਂ ਤਾਂ ਸਵੇਰ ਦੀ ਕਹੀ ਜਾਂਦੀ ਸੀ, ਪਿਛਲੇ ਵਲੌਗ 'ਚ ਵੀ ਕਿਹਾ ਸੀ। ਇਹ ਮੈਨੂੰ ਕਹਿੰਦੇ ਵੀ ਨਹੀਂ, ਪਰ ਜਿੱਦਣ ਵੀ ਇਹ ਬੱਦਲਵਾਈ ਦੇ ਮੌਸਮ ਦੇ ਵਿੱਚ ਗੱਡੀ ਧੋਂਦੇ ਆ, ਉਦਣ ਮੀਂਹ ਆਉਂਦਾ ਹੀ ਹੁੰਦਾਗਾ।
ਗੱਡੀ ਧੋਣ, ਉਹ ਗਾਰਾ ਵਾਲਾ ਲੱਗਿਆ ਸੀ ਗੱਡੀ ਤੇ।
ਮੌਸਮ ਨੂੰ ਦੇਖ ਕੇ ਵੀ ਮੌਸਮ ਥੋੜਾ ਜਿਹਾ ਵਧੀਆ, ਤਾਂ ਹੀ ਅਸੀਂ ਪ੍ਰੋਗਰਾਮ ਬਣਾ ਲਿਆ ਅੱਜ।
ਚਲੋ ਗਾਰਾ ਲਹਿ ਗਿਆ, ਹੁਣ ਤੁਸੀਂ ਚੱਲੇ ਆਊਟਲੈਟ, ਉੱਥੇ 2 ਮਿੰਟ ਜੁਝਾਰ ਭੱਜ ਨੱਠ ਲਊਗਾ, ਹਨਾ?
ਮਾੜਾ ਜਿਹਾ ਬਸ ਐਂ ਹੈਗਾ, ਸਾਡੇ ਕੋਲ ਇੱਕ ਸੰਡੇ ਹੁੰਦਾ, ਵੈਸੇ ਤਾਂ ਹਰ ਸੰਡੇ ਸਾਡਾ ਘਰ ਹੀ ਲੰਘਦਾ ਹੁੰਦਾਗਾ, ਪਰ ਕਈ ਵਾਰ ਐਂ ਹੁੰਦਾ ਮਾੜਾ ਜਿਹਾ ਮਾਈਂਡ ਫਰੈਸ਼ ਹੋ ਜਾਂਦਾ, ਕਿਉਂਕਿ ਕੰਮ, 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 ਇਹਨਾਂ ਦੇ ਵੀ ਕੰਮ ਬਹੁਤ ਨੇ, ਮੇਰੇ ਵੀ ਕੰਮ ਬਹੁਤ ਹੋ ਜਾਂਦੇ ਆ, ਹਨਾ? ਤੇ ਉਸ ਕਰਕੇ ਫਿਰ ਅਸੀਂ ਸੋਚਿਆ ਵੀ ਚੱਲ ਇੱਕ ਅੱਧਾ ਦਿਨ ਤਾਂ ਇਹੋ ਜਿਹਾ ਹੋਣਾ ਚਾਹੀਦਾ ਵੀ ਅਸੀਂ ਕਿਤੇ ਜਾ ਕੇ ਮਾੜੀ ਜਿਹੀ ਆਊਟਿੰਗ ਕਰ ਆਈਏ।
ਚਲੋ ਆਪਾਂ ਹੁਣ ਉੱਥੇ ਜਾ ਕੇ ਮਾਹੌਲ ਦੇਖਦੇ।
ਹਾਂ, ਵੀ ਅੱਜ ਸੰਡੇ ਨੂੰ ਵੈਸੇ ਇਕੱਠ ਤਾਂ ਬਹੁਤ ਹੁੰਦਾ। ਇੱਕ ਹੁਣ ਮੌਸਮ ਠੰਡਾ ਹੋ ਜੂ ਤਾਂ ਜ਼ਿਆਦਾ ਹੋ ਜਾਣਾ। ਹਾਂਜੀ ਜੁਝਾਰ ਜੀ। ਲਓ ਬਈ ਗਾਇਸ, ਟਾਈਮ ਤਾਂ ਹੈਗਾਗਾ ਬਈ ਹਨਾ 4:45 ਮਿੰਟ ਦਾ। ਇਸ ਟਾਈਮ ਪੂਰੀ ਧੁੱਪ ਹੁੰਦੀ ਆ ਤੇ ਅੱਜ ਬੱਦਲਾਂ ਕਰਕੇ ਕਿੰਨਾ ਸੋਹਣਾ ਵਿਊ ਆ ਰਿਹਾ, ਦੇਖਿਓ, ਹਨੇਰਾ ਹਨੇਰਾ ਲੱਗੀ ਜਾਂਦਾ। ਸਹੀ ਗੱਲ। ਅਸੀਂ ਤਾਂ ਹਨੇਰਾ ਕਹਿੰਦੇ ਹੁੰਦੇ ਆ।
ਆਪਾਂ ਪਹਿਲਾਂ ਫੂਡ ਕੋਰਟ 'ਚ ਹੀ ਨਾ ਖੜ ਜਾਈਏ ਜਾ ਕੇ।
ਹਾਂ।
ਉੱਥੇ ਜੁਝਾਰ ਅੰਦਰ ਭੱਜਿਆ।
ਹਾਂ, ਐਂ ਕਰ ਲੈਂਦੇ ਆ।
2 ਮਿੰਟ।
ਹਾਂਜੀ, ਹਾਂਜੀ, ਐਵੇਂ ਕਰ ਲਾਂਗੇ, ਸਹੀ ਗੱਲ ਆ।
ਅਜੇ ਮੀਂਹ ਜਦੋਂ ਘਟ ਗਿਆ ਤਾਂ ਬਾਹਰ ਨਿਕਲਿਆ।
ਹਾਂ, ਮੀਂਹ ਅੱਜ ਮੋਟੀ ਕਣੀ ਦਾ ਮੀਂਹ ਆ।
ਵੱਧ ਪਊ।
ਬਾਕੀ ਤੁਸੀਂ ਇੱਕਦਮ ਚੇਂਜ ਹੋਏ ਦੇਖੀ, ਮੀਂਹ ਵੀ ਦੇਖ ਲਾ ਨਾ, ਰੱਬ ਦੀ ਮਰਜ਼ੀ ਨਾਲ ਹੀ ਹੁੰਦਾ ਸਭ ਕੁਝ। ਕਈ ਕਈ ਜਿਵੇਂ ਆਪਣੇ ਆਏ ਨਹੀਂ ਪਤਾ, ਆਪਣੇ ਘੁੰਨਸ ਪੈਂਦਾ ਹੋਵੇ, ਬਰਨਾਲੇ ਨਾ ਪੈਂਦਾ ਹੋਵੇ। ਕਈ ਵਾਰ ਬਰਨਾਲੇ ਇੰਨਾ ਮੀਂਹ ਹੁੰਦਾ, ਘੁੰਨਸ ਪੈਂਦਾ ਹੀ ਨਹੀਂ ਹੁੰਦਾ।
ਹਜੇ ਇੱਥੇ ਪਿਆ ਨੀ। ਇੱਥੇ ਹਜੇ ਆਇਆ ਨਹੀਂ, ਆਊਗਾ ਬਸ।
ਪ੍ਰੋਪਰ ਜਿਹੜੀ ਮੋਟੀ ਕਣੀ ਆਪਣੇ ਵਾਲੀ ਮੋਟੀ ਕਣੀ ਡਿੱਗੀ ਆ ਜਦੋਂ ਆਪਾਂ ਘਰੋਂ ਆਏ ਆ।
ਇੱਥੇ ਵੀ ਉਹੀ ਡਿੱਗੀ ਐ ਆਈ ਜਾਂਦਾ ਨਾ, ਇੱਥੇ ਵੀ ਉਹਦੀ ਉਹ
ਕੱਲ ਡਿੱਖਾਂ ਵਾਲਾ ਸੀਗਾ।
ਬੜਾ ਸੀ।
ਹਾਂ, ਡਿੱਖਾਂ ਬਹੁਤ ਸੀਗਾ ਤੇ ਇੱਕ ਉੱਥੇ ਕੱਲ ਰਿੱਕੀ ਇੱਥੇ ਬਰਨਾਲੇ ਵੀ ਸ਼ਾਮ ਨੂੰ ਬਹੁਤ ਪਿਆ ਕਹਿੰਦੇ।
ਓਏ ਮਨਪ੍ਰੀਤ। ਪਰ ਮਾਲ ਮੂਲ ਭੁੱਲਿਆ ਸਾਰਾ ਕੁਝ।
ਚਲ ਕੋਈ ਗੱਲ ਨਹੀਂ, ਭੁੱਲ ਚੁੱਕ ਮਾਫ।
ਨਹੀਂ ਹੁਣ ਕਿੱਧਰ?
ਲਓ ਬਈ, ਆਪਾਂ ਪਹੁੰਚ ਗਏ ਆਊਟਲੈਟ। ਬਟ ਸੰਡੇ ਨੂੰ ਤਾਂ ਨਾ ਮਾਹੌਲ ਇਦਾਂ ਦਾ ਹੁੰਦਾ ਵੀ ਇੱਥੇ ਗੱਡੀ ਖੜਾਉਣ ਨੂੰ ਥਾਂ ਨਹੀਂ ਹੁੰਦਾ। ਆ ਹੁਣ ਸਾਰੀਆਂ ਇੱਥੇ ਬਾਹਰ ਸੜਕ ਤੇ ਗੱਡੀਆਂ ਖੜੀਆਂ ਹੋਈਆਂ ਨੇ, ਅੰਦਰ ਤਾਂ ਪਾਰਕਿੰਗ ਹੀ ਨਹੀਂ ਬਚਦੀ ਫਿਰ। ਆਹ ਚੀਜ਼ ਹੁੰਦੀ ਆ। ਆ ਦੇਖੋ ਪੂਰਾ ਜੁਝਾਰ ਨੂੰ ਨੀਂਦ ਦਾ ਜ਼ੋਰ ਪੈ ਰਿਹਾ, ਕਿਉਂਕਿ 11 ਵਜੇ ਉੱਠ ਖੜਿਆ ਸੀਗਾ ਰਿੱਕੀ ਦੁਬਾਰੇ ਸੌਂ ਕੇ।
ਯਾਰ ਨੂੰ ਨੀਂਦ ਦਾ ਜ਼ੋਰ ਪੈ ਰਿਹਾ ਪੂਰਾ। ਅੱਛਾ।
ਹਾਂਜੀ, ਇਹ ਸੁੱਤਾ ਸੀਗਾ 7 ਵਜੇ, 7 ਵਜੇ ਸੌਂ।
ਜਗ੍ਹਾ ਦੀ ਜਗ੍ਹਾ ਦੀ ਜਗ੍ਹਾ ਦੀ।
ਇੱਥੇ ਲਾਉਂਗੇ।
ਉਹ ਭੈਣ ਦੇ ਯਾਰ ਲਾਉਣੇ।
ਲਓ ਬਈ, ਫੁੱਲ ਮੀਂਹ ਡਿੱਗ ਪਿਆ। ਆ ਤਾਂ ਬਹੁਤ ਖੇਡਿਆ ਹਨਾ ਇੱਥੇ ਤਾਂ, ਈਟਨ ਪਲਾਜ਼ਾ 'ਚ ਤਾਂ ਇਹ ਬਹੁਤ ਖੇਡਿਆ।
ਤਾਂ ਬਗੈਰ ਹੀ ਪਾ ਲੈਂਦੇ ਇਸ ਤੇ।
ਹਾਂ, ਫਿਰ ਤਾਂ ਇਹ ਰੁਕਦਾ ਹੀ ਨਹੀਂ ਹੁੰਦਾ, ਫਿਰ ਬ੍ਰੇਕਾਂ ਹੀ ਨਹੀਂ ਹੁੰਦੀਆਂ ਇਹਦੀਆਂ।
ਗੇਅਰ ਪਾਉਂਦਾ ਇਹ ਪੰਜਵਾਂ।
ਤੇ ਮੀਂਹ ਪੂਰਾ ਡਿੱਗ ਚੁੱਕਿਆ, ਫੁੱਲ ਮੀਂਹ ਆ ਗਿਆ। ਚਲੋ, ਗਰਮੀ ਸੇ ਥੋੜੀ ਸੀ ਰਾਹਤ ਮਿਲੇਗੀ।
ਤੂੰ ਮਿਲੀ ਬਾਈ।
ਜਗ੍ਹਾ ਤਾਂ ਰੱਖੀ ਹੈਗੀ ਨੇ ਅੰਦਰ।
ਜਗ੍ਹਾ ਵੇਚ ਕੇ ਨਾ ਕਾਟੋ ਹੋਇਆ।
ਲਓ ਬਈ, ਆਪਾਂ ਖਾ ਪੀ ਲਿਆ, ਠੀਕ ਆ। ਤੇ ਖਾਣ ਦੇ ਮਾਮਲੇ 'ਚ ਅੱਜ ਰਿੱਕੀ ਹਾਰ ਗਏ।
ਉਹ KFC ਖਾਣਾ।
ਇਹ KFC ਲੈ ਕੇ ਤੇ ਉਹਨਾਂ ਦਾ ਟੇਸਟ ਮੈਨੂੰ ਬਹੁਤ ਘੱਟ ਵਧੀਆ ਲੱਗਦਾ। ਪਹਿਲਾਂ ਨਾ ਮੈਨੂੰ ਵਧੀਆ ਲੱਗਦਾ ਹੁੰਦਾ ਸੀ, ਪਹਿਲਾਂ ਵਧੀਆ ਵੀ ਹੁੰਦਾ ਸੀ, ਪਤਾ ਨਹੀਂ ਕਿਉਂ ਹੁਣ ਥੋੜਾ ਜਿਹਾ ਟੇਸਟ ਦੇ ਵਿੱਚ ਉਹਨਾਂ ਦੇ ਫਰਕ ਪੈ ਗਿਆ, ਤਾਂ ਥੋੜਾ ਜਿਹਾ ਵਧੀਆ ਨਹੀਂ ਰਿਹਾ। ਤਾਂ ਕਰਕੇ ਇੱਕ ਅੱਜ ਮੈਂ ਤਾਂ ਖਾਣਾ ਨਹੀਂ ਸੀ, ਮੈਂ ਕਿਹਾ ਫਿਰ ਕਹਿਣਗੇ ਵੀ ਕਦੇ ਮੇਰੇ ਕਹੇ ਤੋਂ ਕੋਈ ਚੀਜ਼ ਨਹੀਂ ਖਾਂਦੀ ਹੈਗੀ। ਮੈਂ ਤਾਂ ਇਹਨਾਂ ਦੇ ਪਿੱਛੇ ਲੱਗ ਕੇ KFC ਖਾ ਲਿਆ ਤੇ ਹੁਣ ਇਹ ਵੀ ਪਛਤਾ ਰਹੇ ਨੇ ਤੇ ਮੈਂ ਵੀ। ਤੇ ਹੁਣ ਸਾਡਾ ਮਾਹੌਲ ਬਣ ਰਿਹਾ ਚਾਹ ਵਾਲਾ, ਕਿਉਂਕਿ ਬਾਰਿਸ਼ ਦਾ। ਮੈਂ ਤਾਂ ਇਹ ਸੋਚਿਆ ਸੀ ਵੀ ਦੀਪਕ ਢਾਬੇ ਤੇ ਜਾਵਾਂਗੇ, ਚਾਹ ਨਾਲ ਪਕੌੜੇ ਹੋ ਜਾਣ।
ਪਹਿਲਾਂ ਦੱਸ ਦਿੰਦੀ, ਤੂੰ ਦੱਸ ਦਿੰਦੀ।
ਗਲਤੀ ਹੀ ਮੇਰੀ ਇੱਥੇ ਆ, ਮੇਰੇ ਖਿਆਲ ਹੀ ਹੁਣ ਆਇਆ ਨਾ ਦਿਮਾਗ ਦੇ ਵਿੱਚ, ਆਹ ਚੱਕਰ ਪੈ ਜਾਂਦਾ। ਰਣਵਿੰਦਰ ਸਿੰਘ ਸੀਵੀਆ ਜੀ।
ਵਧੀਆ ਆਰਾਮ ਨਾਲ ਬਹਿ ਕੇ ਖਾਂਦੇ।
ਲਓ ਬਈ ਗਾਇਸ,
ਦੁਬਾਰੇ ਅਸੀਂ ਫੇਰ ਆ ਗਏ।
ਕਿਉਂਕਿ ਰਿੱਕੀ ਨਾ ਥੋੜਾ ਜਿਹਾ ਇਹਨਾਂ ਦਾ ਸਿਰ ਦੁਖੀ ਜਾਂਦਾ ਸੀ ਸਵੇਰ ਤੋਂ, ਤੇ ਇੱਕ KFC ਤੋਂ ਬਾਅਦ ਜ਼ਿਆਦਾ ਦੁਖਣ ਲੱਗ ਗਿਆ।
ਅਸੀਂ ਦਵਾਈ ਲੈਣ ਫਿਰ ਅਸੀਂ ਦਵਾਈ
ਪਹਿਲਾਂ ਅਸੀਂ ਦਵਾਈ ਲੈ ਕੇ ਆਏ। ਜੁਝਾਰ ਦਾ ਵੀ ਕੋਲਿਕ ਐਸਿਡ, ਕੋਲਿਕਡ ਜਾਂ ਕੋਲਿਕ ਐਸਿਡ ਗਈ ਕਹਿ ਗਈ ਗੱਲ।
ਕੋਲੀਕੋਇਡ।
ਕੋਲੀਕੋਇਡ ਜਿਹਾ ਖਤਮ ਹੋਇਆ ਪਿਆ ਸੀਗਾ ਤੇ ਉਹ ਲਿਆਉਣਾ ਸੀਗਾ ਤੇ
ਇਹ ਤਾਂ ਦਿਖਾ, ਜਾਮ ਦਿਖਾ ਯਾਰ, ਮੈਨੂੰ ਲੱਗਦਾ ਵੀ ਚੰਡੀਗੜ੍ਹ ਨਹੀਂ ਲੱਗਦਾ।
ਐਡਾ ਜਾਮ ਤਾਂ ਹਾਂ ਬਈ ਚੰਡੀਗੜ੍ਹ ਨਹੀਂ ਲੱਗਦਾ, ਗੱਲ ਪੱਕੀ ਹੈ।
ਜਿਹੜਾ ਅੱਜ ਦਿਖਾ।
ਅੱਜ ਰਿੱਕੀ ਇੱਕ ਸੰਡੇ ਆ ਤੇ ਉੱਤੋਂ ਮੌਸਮ ਠੰਡਾ ਹੋ ਗਿਆ। ਅਸੀਂ ਦੁਬਾਰੇ ਆ ਗਏ ਬਾਈ, ਤੁਸੀਂ ਸੋਚਦੇ ਹੋਵੋਗੇ ਪਹਿਲਾਂ ਵੀ, ਅਸੀਂ ਹੁਣ ਦੁਬਾਰੇ ਆ ਗਏ ਇੱਥੇ। ਦੁਬਾਰੇ ਅਸੀਂ ਉਹੀ ਗੱਲ, ਚਾਏ ਚੂਰੀ ਵਾਲਿਆਂ ਦੇ ਕੀ ਕਹਿੰਦੇ ਹੁੰਦੇ ਆ, ਕਿਵੇਂ ਜੀ ਹੁੰਦਾ ਇਹ ਗਾਣਾ?
ਪਤਾ ਨਹੀਂ। ਪਤਾ ਨਹੀਂ ਕਦੋਂ ਜਾਵਾਂਗੇ ਚਾਏ ਚੂਰੀ ਦੇ, ਮੈਨੂੰ ਤਾਂ ਲੱਗਦਾ ਘੰਟਾ ਲੱਗ ਜੂ ਚਾਏ ਚੂਰੀ ਦੇ।
ਸਹੀ ਗੱਲ ਆ, ਜਿਸ ਹਿਸਾਬ ਦਾ ਜਾਮ ਆ, ਰਿੱਕੀ ਨੂੰ ਲੱਗਦਾ ਵੀ ਘੰਟਾ ਲੱਗ ਜਾਣਾ। ਚਲੋ ਕੋਈ ਗੱਲ ਨਹੀਂ।
ਤੁਰ ਕੇ ਚੱਲੀਏ ਆਪਾਂ, ਉੱਥੇ ਖੜਾ ਕੇ ਗੱਡੀ।
ਰਿੱਕੀ ਜਵਾਕ ਸੁੱਤਾ ਪਿਆ ਹੈ ਦੇਖੋ।
ਉੱਥੇ ਫਿਰ ਗੱਡੀ ਊਂ ਵੀ ਨਹੀਂ ਖੜਨੀ।
ਕੋਈ ਗੱਲ ਨਹੀਂ, ਉੱਥੇ ਤਾਂ ਉੱਤਰ ਕੇ ਵਗ ਜਾਂਗੇ, ਗੱਲ ਹੋਰ ਆ।
ਫਿਰ ਗੱਡੀ ਵੀ ਤਾਂ ਕਿਤੇ ਖੜਾ ਕੇ ਜਾਣੀ ਪਊ।
ਨੇੜਿਓਂ ਉੱਥੇ ਖੜਾ ਦਾਂਗੇ ਆਪਾਂ, ਸਮਝੋ ਤੁਸੀਂ, ਮੈਂ ਕਹਿਣੀ ਇੱਧਰ ਦੀ ਕੱਢ ਦੋ।
ਕਿੱਧਰ ਦੀ?
ਇਧਰੋਂ ਦੂਜੇ ਪਾਸੇ ਦੀ ਕੱਢ ਦੋ, ਐਂ ਕਹਿਣਾ ਮੈਂ।
ਤੇ
ਲਓ ਲਓ ਬਈ, ਆਪਾਂ ਰਿੱਕੀ ਦੇ ਪਿੱਛੇ ਲੱਗ ਕੇ ਉਧਰੋਂ ਗੱਡੀ ਯੂ ਟਰਨ ਮੋੜ ਲਈ।
ਜਵਾਕ ਨੂੰ ਚੱਕ ਲਾਂਗੇ, ਕੋਈ ਗੱਲ ਨਹੀਂ, ਹੁਣ ਕਿਹੜਾ ਮੀਂਹ ਪੈਂਦਾ।
ਹਾਂ ਇਹ ਵੀ ਆ, ਚਲੋ ਕੋਈ ਗੱਲ ਨਹੀਂ, ਆਪਾਂ ਇੱਧਰ ਬਰਗਰ ਕਿੰਗ ਹੋਰ ਕੋਲ ਦੀ ਹੋ ਕੇ ਵਗ।
ਤੇਰੀ ਦੀ
ਲਓ ਬਈ ਦੇਖੋ ਸਾਡੇ ਹੰਡਿਆਏ ਦਾ ਮਾਹੌਲ ਦੇਖੋ, ਲਓ ਕਿਉਂ
ਗੱਡੀ ਖੜਾਉਣ ਨੂੰ ਥਾਂ ਨਹੀਂ ਹੈਗਾ।
ਇਹ ਕਿਉਂ 1 2 3 ਗਿਣਤੀ 'ਚ ਹੀ ਗਿਣੀਆਂ ਜਾਂਦੀਆਂ ਨੇ। ਆਇਓ ਜਿਹੜਾ ਕੋਈ ਨਹੀਂ ਆਇਆ, ਪਰ ਆਇਓ ਸੈਚਰਡੇ ਸੰਡੇ।
ਤੇ ਖੜਾਉਣ ਨੂੰ ਥਾਂ ਨਹੀਂ ਹੈਗਾ।
ਇੱਧਰ ਹੋ। ਓਕੇ, ਐਂ ਕਹਿੰਦੇ ਵੀ ਕੋਰੀਡੋਰ ਵਿੱਚ ਦੀ ਜਾਵਾਂਗੇ। ਗੁਲਾਬ ਸਿੱਧੂ ਦਾ ਗਾਣਾ ਚੱਲੀ ਜਾਂਦਾ, ਤੇਰੀ ਮੇਰੀ ਜੋੜੀ ਜਿਵੇਂ ਅਟਾਰੀ ਤੇ ਲਾਹੌਰ।
ਇੱਧਰ ਦੀ ਲੰਘ ਜਾਂਦੇ ਆ, ਉਹ ਇੱਧਰ ਦੀ ਜਗ੍ਹਾ ਹੈ ਨੀ, ਉੱਤੋਂ ਦੀ ਬਰਬਾਦ।
ਬਾਈ ਕਹਿੰਦਾ ਕਿੱਥੇ ਬੈਠੇ ਹੋ? ਮੈਂ ਕਿਹਾ ਖੜੇ ਆ।
ਲੈ। ਚੱਲ।
ਹਾਂ।
ਕਿ ਜਗ੍ਹਾ ਹੀ ਨਹੀਂ ਹੈਗੀ।
ਮੈਂ ਜਗ੍ਹਾ ਹੀ ਹੈ ਨਹੀਂ।
ਕਿੰਨਾ ਵਧੀਆ ਮਾਹੌਲ ਆ ਰਿੱਕੀ।
ਕਹਿੰਦਾ ਜਗ੍ਹਾ ਵੇਚ ਕੇ ਤਾਂ outletਪਾਇਆ। ਮੈਂ ਕਿਹਾ ਚੱਲ ਠੀਕ ਆ ਫਿਰ।
ਸੁਣ ਤਾਂ ਲਓ।
ਹਾਂ।
ਮੈਂ ਕਿਹਾ ਕਿੰਨਾ ਵਧੀਆ ਮਾਹੌਲ ਹੋਇਆ ਪਿਆ ਆਸੇ ਪਾਸੇ।
ਇੱਕ ਨੰਬਰ, ਇੱਕ ਨੰਬਰ ਬਾਈ।
ਆ ਹੁਣ ਉਹ ਸ਼ੂ ਜੀ ਕਰਕੇ ਆਊਗੀ ਗੱਡੀ ਜੀ ਇੱਥੋਂ, ਉਹ ਹੋਰ ਮਾਹੌਲ ਨੂੰ ਮਤਲਬ ਵਿਊ ਨੂੰ ਹੋਰ ਘੈਂਟ ਕਰ ਦਿੰਦੀ ਆ।
ਕਿਹੜੀ?
ਇੱਥੋਂ ਦੀ ਆਊਗੀ ਐਂ ਕਰਕੇ। ਤੂੰ ਵੀ ਮੇਲਾ ਦੇਖ ਲੈ ਤੇ ਮੌਸਮ ਦੇਖ ਰਹੀ ਕਿ ਕਿਆ ਬਾਤ ਹੋਇਆ ਪਿਆ ਹੈ।
ਹੁਣ ਤਾਂ ਮੈਂ ਚੋਰੀ ਵੀ ਕਰਤੀ।
ਕਿਵੇਂ?
ਚੋਰੀ ਵੀ ਕਰਤੀ ਹੁਣ ਤਾਂ।
ਠੀਕ ਆ। ਬੈਠ ਵਿੱਚ ਤਾਂ ਪੱਖਾ ਵੀ ਲੱਗਿਆ ਹੋਇਆ। ਯਾਰ ਕਿੰਨਾ ਸੋਹਣਾ ਬਣਿਆ ਹੋਇਆ ਹੈਗਾ ਇਹ।
ਇਹ ਚੱਲਦਾ ਬੜਾ।
ਹਾਂ, ਓ ਵਾਓ, ਨਾਈਸ। shopping ਕੀਤੀ ਆ ਫਰੈਸ਼ ਸਟਾਕ ਤੋਂ, ਠੀਕ ਹੈ ਨਾ? ਹਾਂ, ਅਸੀਂ ਅੱਜ ਪੈਸੇ ਲਾਤੇ। ਅਸੀਂ ਕਿਹਾ ਕਿ ਜੁਲਾਈ ਦੇ ਵਿੱਚ ਅਸੀਂ ਆਪਦੇ ਆਪਦੇ ਕੰਮ ਤੇ ਚਲੇ ਜਾਣਾ। ਅੱਜ ਅਸੀਂ ਦਿਲ ਖੋਲ ਕੇ ਪੈਸੇ ਲਾਤੇ। ਦੇਖ, ਠੀਕ ਆ?
ਹਾਂ ਹਾਂ।
ਹਾਂ,
ਇਹਨਾਂ ਤੇ shopping ਬੈਗਸ ਦੇ ਇਹ ਤਾਂ ਟੁੱਟ ਗਿਆ ਸੀਗਾ।
ਆ ਰਹਿ ਗਿਆ। ਕੀ ਆ? ਕਿਹਦਾ? ਜੁਝਾਰ ਦੇ ਤਾਂ।
ਦੇਖੀ ਕਿੰਨੇ ਨੇ।
ਇੱਕ ਤਾਂ 3000 ਦੀ ਆ।
ਬਾਈ ਮਜ਼ਾਕ ਕਰੀ ਜਾਂਦੇ ਆ ਬਾਈ, ਅਸੀਂ ਉਹ ਚ ਲੈਤੇ ਆ, ਸਾਨੂੰ ਪਸੰਦ ਆ, 50% ਵਾਲੇ ਚ ਲੈਤੇ ਆ।
ਸਮਝ ਨਹੀਂ ਆਈ ਮੈਨੂੰ ਬਿੱਲ ਦੀ। ਆਹ 3000 ਦਾ ਕੀ ਆ?
ਵਧੀਆ ਸਟਾਕ ਆਇਆ 50% ਦੇ ਵਿੱਚ। ਇਹਨਾਂ ਦੀ ਨਾ ਜਿਹੜੀ ਹੀਲਸ ਹੁੰਦੀਆਂ ਨੇ ਬਾਈ, ਵਾਕ ਵਾਲਿਆਂ ਦੀਆਂ ਕੰਫਰਟੇਬਲ ਹੁੰਦੀਆਂ। ਵੈਸੇ ਇਹ ਮਹਿੰਗਾ ਬਹੁਤ ਆ, ਤਾਂ ਆਪਾਂ ਆਉਂਦੇ ਨਹੀਂ ਹੁੰਦੇ, ਪਰ 50% ਜਦੋਂ ਲੱਗਿਆ ਹੁੰਦਾ ਉਦੋਂ ਆਪਾਂ ਲੈ ਲੈਂਦੇ ਹੁੰਦੇ ਆ, ਹਨਾ।
ਛੱਡੋ, ਬਸ ਹੋ ਗਿਆ, ਹੋ ਗਿਆ।
ਆਹ ਦੇਖੋ, ਆਹ ਸੀ 50% ਦੇ ਵਿੱਚ ਸਾਨੂੰ ਪਸੰਦ ਆਈ ਸੀ।
ਦੂਜੇ ਤੇ ਵੀ ਜਾਣਾ ਹੁਣ।
ਇੱਕ ਮੈਨੂੰ ਆਹ ਹੀਲ ਪਸੰਦ ਆਈ ਸੀ, ਇਹਦੇ ਵਿੱਚ ਸਾਈਜ਼ ਨਹੀਂ ਮਿਲਿਆ। ਇੱਕ ਮੈਨੂੰ ਆਈ ਸੀ ਆਹ ਹੀਲ ਪਸੰਦ, ਇਹਦੇ ਵਿੱਚ ਸਾਈਜ਼ ਨਹੀਂ ਮਿਲਿਆ। ਐਂਡ ਇੱਕ ਮੈਨੂੰ ਆਇਆ ਸੀ ਆਹ ਵਾਲਾ ਪੀਸ ਪਸੰਦ, ਸਾਈਜ਼ ਨਹੀਂ ਮਿਲਿਆ।
ਇੱਕ ਸਾਨੂੰ ਆ ਪਸੰਦ ਆਇਆ ਸੀ, ਇਹ ਚ ਵੀ ਸਾਈਜ਼ ਨਹੀਂ ਮਿਲੇ।
ਇਹ 'ਚ ਵੀ ਸਾਈਜ਼ ਨਹੀਂ ਮਿਲਿਆ। ਸੋ ਅਸੀਂ ਨਿਰਾਸ਼ ਹੋ ਕੇ ਜਾ ਰਹੇ ਹਾਂ,
ਦੂਜੇ ਸਟੋਰ ਤੇ ਚਲੇ।
ਹੈ ਨਾ? ਬਸ ਇੱਕ ਆਪਾਂ ਨੂੰ ਹੋਰ ਵੀ ਪਸੰਦ ਆਇਆ ਸੀਗਾ ਗ੍ਰੀਨ।
ਆਹ ਗ੍ਰੀਨ,
ਹਾਂ, ਆਹ ਤਾਂ ਮੈਨੂੰ ਬਹੁਤ ਜ਼ਿਆਦਾ ਹੀ ਸੋਹਣਾ ਲੱਗਿਆ ਸੀ। ਇਹ ਹੁਣ ਫਰੈਸ਼ ਦੇ ਵਿੱਚ ਤਾਂ ਹੈਗੇ ਨੇ ਕਲਰ, ਪਰ ਅਸੀਂ ਪੈਸੇ ਲਾਉਣੇ ਨਹੀਂ।
ਕਿਉਂਕਿ ਇੰਨੇ ਵਰਥ ਨਹੀਂ ਹੈਗੀ।
ਅਸੀਂ ਤੇ ਇੰਨੇ ਪੈਸੇ ਲਾ ਕੇ ਕਿੱਧਰ ਜਾਵਾਂਗੇ ਅਸੀਂ?
ਦੂਜੇ ਸਟੋਰ ਜਾਵਾਂਗੇ।
ਮੈਂ ਕਿਹਾ ਜਿਹੜੀਆਂ ਸਾਨੂੰ ਪਸੰਦ ਆਈਆਂ ਸੀ ਜਿਨ੍ਹਾਂ 'ਚ ਸਾਨੂੰ ਸਾਈਜ਼, ਮੈਂ ਕਿਹਾ ਜਿਹੜੀਆਂ ਜੁੱਤੀਆਂ ਸਾਨੂੰ ਪਸੰਦ ਆਈਆਂ ਸੀ ਜਿਨ੍ਹਾਂ 'ਚ ਸਾਨੂੰ ਸਾਈਜ਼ ਨਹੀਂ ਮਿਲਿਆ, ਮੈਂ ਕਿਹਾ ਵੀ ਲੈਣ ਨੂੰ ਅਸੀਂ ਫਰੈਸ਼ 'ਚ ਲੈ ਸਕਦੇ ਸੀ, ਫਰੈਸ਼ 'ਚ ਉਹ ਹੈਗੇ ਨੇ, ਪਰ ਅਸੀਂ ਪੈਸੇ ਲਾਉਣੇ ਨਹੀਂ,
ਸਵਾਦ ਜਿਹਾ ਨਹੀਂ ਆਉਂਦਾ ਫਰੈਸ਼।
ਹਨਾ? ਹਾਂ, ਵਧੀਆ ਨੀ ਲੱਗਦਾ, ਪਤਾ ਨਹੀਂ ਕਿਉਂ।
ਆ ਮੇਰੇ 3000 ਦੀ ਚੱਲੀ।
ਆਜੋ। ਲੋ ਵੀ ਅੱਜ ਆਪਾਂ ਥੋੜਾ ਜਿਹਾ ਲੇਟ ਹੋ ਗਏ, 9:35 ਹੋ ਗਏ, ਕਿਉਂਕਿ ਅੱਜ ਸੰਡੇ ਸੀਗਾ, ਆਊਟਿੰਗ ਕਰਿਆ ਏ ਬਾਹਰ। ਓਏ ਹੌਲੀ ਕਰ ਲੋ ਰਿੱਕੀ, ਖੋਲੂਗਾ ਕੋਈ ਗੇਟ ਭਾਈ। ਇੱਕ ਟੀ ਹੋਰ ਮਾਰ ਦੋ ਰਿੱਕੀ।
ਕਿਆ ਬਾਤ ਆ! ਦੇਖੋ ਬਾਈ, ਮੈਂ ਤੁਹਾਨੂੰ ਵਿਊ ਦਿਖਾਵਾਂ। ਲਓ, ਆ ਸਨੈਪਚੈਟ ਪਾਈ ਸੀ ਰਿੱਕੀ ਨੇ, ਵਿਊ ਕਿੰਨਾ ਸੋਹਣਾ ਸੀ। ਮੰਮੀ ਨੇ ਖੋਲਿਆ, ਦਾਦੀ ਮੰਮਾ ਨੇ ਖੋਲਿਆ। ਚਲੋ ਸਮਾਈਲ ਕਰਿਓ ਹੁਣ ਦਾਦੀ ਮੰਮਾ ਨੂੰ, ਚਲੋ।
ਚੋਟੀ ਦਿਖਾ ਦੇ।
ਲਓ ਬਈ, ਆਪਾਂ ਕਰਕੇ ਆਏ ਸੀਗੇ ਅੱਜ shopping. ਕੁਦਰਤੀ ਦੀਦੀ ਮਿਲ ਗਏ, ਵੱਡੇ ਦੀਦੀ, ਮਤਲਬ ਸਾਡੇ ਤਾਇਆ ਜੀ ਦੀ ਨੂੰਹ ਆ, ਜਿਹੜੇ ਬਰਨਾਲੇ ਰਹਿੰਦੇ ਆ, ਤੁਸੀਂ ਜਾਣਦੇ ਹੋ ਸਾਰੇ ਜਾਣੇ, ਮੇਰੇ ਜਠਾਣੀ ਜੀ। ਵੈਸੇ ਤਾਂ ਸਾਡੇ ਤੋਂ ਬਹੁਤ ਵੱਡੇ ਨੇ, ਮੇਰੇ ਤਾਂ ਮਾਵਾਂ ਵਰਗੇ ਨੇ, ਹਨਾ। ਤੇ ਉਹਨਾਂ ਨੇ ਹੀਲ ਲੈਣੀ ਸੀ, ਕੁਦਰਤੀ ਮੇਰਾ ਵੀ ਸਬੱਬ ਬਣ ਗਿਆ, ਸੇਲ ਲੱਗੀ ਹੋਈ ਸੀ 50%। ਬਸ ਐਂ ਹੁੰਦਾ ਵੀ ਕਲੈਕਸ਼ਨ ਤਾਂ ਬਹੁਤ ਸੋਹਣੀ ਹੁੰਦੀ ਆ 50% ਤੇ, ਇੱਕ ਵਾਕ ਵਾਲਿਆਂ ਦੇ ਉਹ ਚੀਜ਼ ਜਿਹੜੀ ਹੈਗੀ ਆ ਕੰਫਰਟੇਬਲ ਵਾਲੀ ਹੁੰਦੀ ਆ ਤੇ ਹੜਨ ਵਾਲੀ ਹੁੰਦੀ ਆ। ਪਤਾ ਕੀ ਆ, ਬਸ ਗੱਲ ਕੀ ਆ ਵੀ ਉੱਥੇ ਪੀਸ ਹੀ ਕੁਦਰਤੀ ਕੁਦਰਤੀ ਮਿਲਦਾ, ਵੀ ਤੁਹਾਡਾ ਨਾਪ ਮਿਲ ਜੇ। ਆਲਮੋਸਟ ਉੱਥੇ 40 ਨੰਬਰ ਬਾਹਲਾ ਹੁੰਦਾ, 39 ਨੰਬਰ, 35 ਨੰਬਰ ਜਾਂ 36 ਨੰਬਰ। ਮੇਰੇ ਆਉਂਦਾ 37 ਨੰਬਰ, ਤਾਂ ਮੈਨੂੰ ਦੋ ਹੀ ਮਿਲੇ ਨੇ ਬਸ, 50% ਆਫ ਤੇ ਮਿਲੇ ਨੇ। ਤੇ ਮੈਂ ਤੁਹਾਨੂੰ ਦਿਖਾਉਣੀ ਆ। ਤੇ ਇੱਕ ਸਾਡਾ ਫਾਇਦਾ ਹੋਰ ਹੋ ਗਿਆ ਵੀ ਉਹ ਕਹਿੰਦੇ ਵੀ 4000 ਤੋਂ ਪਲੱਸ shopping ਹੋ ਗਈ ਤੁਹਾਡੀ, ਸਾਡੀ 4000 ਤੋਂ ਪਲੱਸ ਹੋ ਗਈ ਸੀਗੀ। ਇੱਕ ਬੈਗ ਸੀਗਾ, ਊਂ ਤਾਂ ਉਹ 4000 ਦਾ ਸੀਗਾ, ਪਰ 4000 ਤੋਂ ਪਲੱਸ ਸਾਡੀ shopping ਹੋ ਗਈ ਤਾਂ ਸਾਨੂੰ ਉਹ 500 ਰੁਪਏ ਦਾ ਹੀ ਮਿਲ ਗਿਆ। ਅਸੀਂ ਤਾਂ ਦੀਦੀ ਨੂੰ ਕਿਹਾ ਸੀ ਵੀ ਤੁਸੀਂ ਲੈ ਜਾਓ, ਦੀਦੀ ਕਹਿੰਦੇ ਮੈਂ ਕੀ ਕਰਾਉਣਾ ਪੁੱਤਰ, ਤੁਸੀਂ ਜੁਝਾਰ ਦੇ ਕੱਪੜੇ ਪਾ ਲਿਆ ਕਰੋ, ਤਾਂ ਕਰਕੇ ਉਹ ਆਪਾਂ ਨਾਲ ਲਿਆਏ। ਤਾਂ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਵੀ ਮੈਂ, ਠੀਕ ਆ, ਵੀ ਕਿਹੜੀ ਕਿਹੜੀ ਚੀਜ਼ ਲੈ ਕੇ ਆਈ ਆ। ਤੇ ਪਹਿਲਾਂ ਤਾਂ ਮੈਨੂੰ ਇਹਨਾਂ ਦਾ ਲਿਫਾਫਾ ਹੀ ਬਾਹਲਾ ਸੋਹਣਾ, ਬਾਹਲਾ ਸੋਹਣਾ ਲੱਗਦਾ ਇਹਨਾਂ ਦਾ ਪੋਲੀਥੀਨ। ਤੇ ਲਓ ਵੀ, ਪਹਿਲਾਂ ਨਾ ਮੈਂ ਬਲੂ ਪੈਰਟ ਵਾਲਿਆਂ ਤੋਂ ਲੈਂਦੀ ਹੁੰਦੀ ਸੀ, ਉਹਨਾਂ ਦੀ ਵੀ ਅੱਛੀ ਕਲੈਕਸ਼ਨ ਹੁੰਦੀ ਆ। ਬਸ ਹਾਂ, ਬਲੂ ਪੈਰਟ ਵਾਲੇ ਸਸਤੇ ਆ ਵਾਕ ਨਾਲੋਂ, ਤੇ ਵਾਕ ਵਾਲਿਆਂ ਦੇ ਉਹ ਵੈਸੇ ਨਹੀਂ ਲੈ ਸਕਦੇ, ਵੈਸੇ ਬਾਹਲੀਆਂ ਮਹਿੰਗੀਆਂ ਹੁੰਦੀਆਂ ਤੇ ਉਹ ਸੇਲ ਦੇ ਵਿੱਚ ਸਸਤੀਆਂ ਮਿਲ ਜਾਂਦੀਆਂ ਨੇ। ਇੱਕ ਤਾਂ ਬਈ ਮੈਂ ਆ ਲੈ ਕੇ ਆਈ ਹਾਂ। ਵਾਕ ਵਾਲਿਆਂ ਨੂੰ ਸਾਰੇ ਬ੍ਰਾਂਡਸ ਦੀਆਂ ਹੀ ਮਿਲ ਜਾਂਦੀਆਂ ਨੇ ਆਲਮੋਸਟ। ਆਹ ਰਿੱਕੀ ਨੂੰ ਬਹੁਤ ਪਸੰਦ ਸੀ। ਵੈਸੇ ਮੈਂ ਚਾਹੁੰਦੀ ਸੀ ਵੀ ਬਲੈਕ ਕਲਰ ਮਿਲ ਜੇ, ਬਲੈਕ ਹੈਗਾ ਸੀ ਬਟ ਉਹ 'ਚ ਮੈਨੂੰ ਸਾਈਜ਼ ਨਹੀਂ ਮਿਲਿਆ। ਤਾਂ ਇੱਕ ਅੱਧੇ ਦਿਨ ਫੇਰ ਆਪਾਂ ਕਈ ਵਾਰ ਗੇੜਾ ਲੱਗਿਆ ਤਾਂ ਜ਼ਰੂਰ ਦੇਖ ਕੇ ਆਇਆ ਕਰਾਂਗੇ, ਜੇ ਸੇਲ ਦੇ ਵਿੱਚ ਕਈ ਵਾਰ ਨੰਬਰ ਮਿਲ ਜਾਂਦਾ ਹੁੰਦਾ ਹਨਾ। ਆਹ ਤਾਂ ਚਲੋ ਸਾਨੂੰ ਮਿਲ ਗਿਆ ਤੇ ਇਹ ਬਹੁਤ ਵਧੀਆ ਲੱਗਿਆ ਮੈਨੂੰ ਤੇ ਪਾਇਆ ਵੀ ਸੋਹਣਾ ਲੱਗੂਗਾ ਮੈਨੂੰ ਲੱਗਦਾ। ਮੈਂ ਬਾਹਲਿਆਂ ਦੇ ਜ਼ਿਆਦਾ ਇਹ ਪਾਇਆ ਦੇਖਿਆ ਹੋਇਆ ਹੈਗਾ, ਪਹਿਲਾਂ ਮੈਨੂੰ ਮਿਲੇ ਨਹੀਂ ਸੀ ਇਹ, ਹੁਣ ਮਿਲ ਗਏ। ਇੱਕ ਮੇਰੇ ਕੋਲ ਵਾਈਟ ਕਲਰ ਵੀ ਆ, ਉਹ ਮੈਂ ਆਨਲਾਈਨ ਮੰਗਵਾਇਆ ਸੀ, ਉਹ ਸਾਰਾ ਖਰਾਬ ਜਿਹਾ ਹੋ ਗਿਆ ਸੀ। ਮੈਨੂੰ ਲੱਗਦਾ ਆਹ ਨਹੀਂ ਖਰਾਬ ਹੋਊਗਾ, ਇਹਨਾਂ ਦੀ ਕੁਆਲਿਟੀ ਜ਼ਿਆਦਾ ਵਧੀਆ ਹੁੰਦੀ ਆ ਵਾਕ ਵਾਲਿਆਂ ਦੀ। ਇੱਕ ਤਾਂ ਆਪਾਂ ਇਹ ਲੈ ਕੇ ਆਏ ਆ ਤੇ ਸੈਕਿੰਡ ਮੈਂ ਹੀਲ ਲੈ ਕੇ ਆਈ ਆ। ਇਹ ਸੱਚ ਐਂ ਦੱਸ, ਇਹ ਬਈ 2000 ਦੀ ਸੀਗੀ ਤੇ 1000 ਰੁਪਏ ਦੀ ਪੈ ਗਈ ਆਪਾਂ ਨੂੰ 50% ਤੇ। ਤੇ ਇੱਕ ਜਿਹੜੀ ਹੈਗੀ ਆ ਵਾਲੀ, ਯੈਸ, ਇਹਦੇ ਵਿੱਚ 35 ਨੰਬਰ ਪਿਆ ਗਾ ਉਹਨਾਂ ਦੇ, ਜੇ ਕਿਸੇ ਨੇ ਲੈਣਾ ਹੋਇਆ, 35 ਨੰਬਰ ਪਿਆ ਉਹਨਾਂ ਦੇ। ਤੇ ਗੋਲਡਨ ਕਲਰ ਪਿਆ ਗਾ ਤੇ ਵਾਈਟ ਕਲਰ ਵੀ ਪਿਆ ਗਾ। 35 ਨੰਬਰ ਜੇ ਕਿਸੇ ਦੇ ਆਉਂਦਾ ਗਾ ਜਾਂ 36 ਨੰਬਰ ਜੇ ਕਿਸੇ ਦੇ ਆਉਂਦਾ। ਮੇਰੇ 37 ਆਉਂਦਾ, ਮੈਨੂੰ ਮਸਾਂ ਮਿਲਿਆ ਆਹ ਨੰਬਰ। ਤੇ ਇਹ ਵੀ ਮੈਨੂੰ ਬਹੁਤ ਸੋਹਣਾ ਲੱਗਿਆ, ਬਹੁਤ ਜ਼ਿਆਦੇ। ਰਿੱਕੀ ਨੂੰ ਵੀ ਬਹੁਤ ਪਸੰਦ ਆਇਆ। ਬਾਕੀ ਸਾਡੀ ਭਤੀਜੀ ਸੀਗੀ ਨਾਲ ਤੇ ਉਹਨੇ ਫਿਰ ਪਸੰਦ ਕਰਵਾਤੀਆਂ। ਉਹ ਕਹਿੰਦੀ ਵੀ ਤੁਸੀਂ ਚਾਚੀ ਜੀ ਆਹੀ ਲਓ, ਵੀ ਇਹ ਜ਼ਿਆਦਾ ਸੋਹਣੀ ਹੀਲ ਆ ਤੇ ਵੀ ਵਧੀਆ ਲੱਗੂਗੀ ਤੁਹਾਡੇ, ਜਿਵੇਂ ਸੂਟਾਂ ਨਾਲ ਤੁਸੀਂ ਸ਼ੂਟ ਕਰਦੇ ਹੋ ਤਾਂ ਸਾਰੇ ਸੂਟਾਂ ਨਾਲ ਹੀ ਚੱਲੂ, ਕਿਉਂਕਿ ਬਲੈਕ ਕਲਰ ਤਾਂ ਸਾਰਿਆਂ ਨਾਲ ਹੀ ਚੱਲਦਾ। ਵੈਸੇ ਮੈਂ ਦੋ ਤਿੰਨ ਹੋਰ ਹੀਲਸ ਲੈਣੀਆਂ ਸੀਗੀਆਂ, ਪਰ ਆਫਰ ਦੇ ਵਿੱਚ ਹੈ ਨਹੀਂ ਸੀ, ਫਰੈਸ਼ ਦੇ ਵਿੱਚ ਸੀਗੀਆਂ। ਮੈਂ ਕਿਹਾ ਕਾਹਨੂੰ ਇੰਨੇ ਪੈਸੇ ਲਾਉਣੇ, ਕਿਉਂਕਿ ਪਾਉਣੀ ਤਾਂ ਬਈ ਇੱਕ ਅੱਧੀ ਵਾਰ ਹੁੰਦੀ ਆ। ਹੀਲਸ ਦੇ ਵਿੱਚ ਮੈਂ ਜ਼ਿਆਦਾ ਕੰਫਰਟੇਬਲ ਵੀ ਨਹੀਂ ਨਾ ਹੁੰਦੀ, ਤਾਂ ਕਰਕੇ। ਲਓ ਬਾਈ, ਇਹ ਦੋਨੇ ਲੈ ਕੇ ਆਂਦੀਆਂ ਨੇ ਆਪਾਂ ਹੀਲਸ। ਉਧਰ ਦੇਖ ਲਓ, ਜੁਝਾਰ ਮੇਰਾ ਮੁੰਡਾ ਖਿਲਾਰੀ ਜਾਂਦਾ। ਤੇ ਆਹ ਬੈਗ ਆ ਬਾਈ, ਰਿੱਕੀ ਨੂੰ ਬਹੁਤ ਪਸੰਦ ਆਇਆ ਸੀਗਾ।
ਕਲਰ ਸੋਹਣਾ ਲੱਗਿਆ।
ਵੈਸੇ ਵੀ ਸਾਡੇ ਕੋਲ ਹੈ ਨਹੀਂ ਸੀਗਾ ਨਾ ਆਪਣੇ ਕੋਲ ਸਮਾਲ ਬੈਗ, ਕਲਰ ਵੀ ਬਹੁਤ ਸੋਹਣਾ ਲੱਗਿਆ।
ਇਹ 4000 ਦੀ ਸ਼ਾਪਿੰਗ ਕਰਾਂਗੇ ਤਾਂ ਮਿਲਦਾ ਆਪਾਂ ਨੂੰ।
ਹਾਂ, ਜੇ 4000 ਦੀ ਸ਼ਾਪਿੰਗ ਕਰਦੇ ਹੋ ਤਾਂ ਤੁਹਾਨੂੰ 500 ਰੁਪਏ ਦਾ ਰਹਿ ਜਾਂਦਾ ਇਹ। ਵੈਸੇ ਇਹ 4000 ਦਾ ਬੈਗ ਆ ਜੇ ਸਿੰਗਲ ਲਓਗੇ।
ਉਹ ਚਾਰ ਚੂਰ ਦਾ ਤਾਂ ਕਿਹੜਾ, ਉਹ ਤਾਂ 500-600 ਦਾ ਹੀ।
ਮੈਨੂੰ ਤਾਂ ਆਪ
ਬਸ ਵੇਚ ਦਿੰਦੇ ਆ ਇੱਕ ਆਪਦਾ ਉਹ।
ਕਿ 5000 ਲਿਖਿਆ ਹੋਇਆ ਇਹਨਾਂ ਨੇ ਤਾਂ ਉਹ ਸਕੀਮ ਲਾਉਣੀ ਹੁੰਦੀ ਆ।
ਉਹ ਲਿਖ ਦਿੰਦੇ ਚਲ ਵਧੀਆ ਮਿਲ ਗਿਆ ਵੈਸੇ।
ਹਾਂ, ਵੈਸੇ ਵਧੀਆ ਮਿਲ ਗਿਆ। ਲਓ ਜੀ, ਇਹ ਸੀਗੀ ਆਪਣੀ ਅੱਜ ਦੀ ਸ਼ਾਪਿੰਗ। ਨਾਲੇ ਸਾਡਾ ਅੱਜ ਦਾ ਦਿਨ ਇੰਨਾ ਵਧੀਆ ਸਪੈਂਡ ਹੋਇਆ, ਇੰਨਾ ਵਧੀਆ ਮਾਈਂਡ ਫਰੈਸ਼ ਹੋਇਆ ਤੇ ਸਾਡੇ ਬਈ ਇੰਨੇ ਵਧੀਆ subscriber ਮਿਲੇ ਸਾਨੂੰ। ਤੇ ਘੱਟੋ ਘੱਟ ਪਤਾ ਉਹ ਲੇਡੀਜ਼ ਮਿਲੀਆਂ ਮੈਨੂੰ ਵੀ ਦਾਦੀ ਦੀ ਉਮਰ ਦੀਆਂ, ਮੇਰੀ ਮੰਮੀ ਤੋਂ ਵੱਡੀਆਂ, ਠੀਕ ਆ, ਉਹ ਮੇਰੇ ਵਲੌਗ ਦੇਖਦੀਆਂ ਨੇ। ਇਹੀ ਮੈਨੂੰ ਸਭ ਤੋਂ ਵੱਡੀ ਖੁਸ਼ੀ, ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋਈ ਵੀ ਹਾਂ ਬਈ ਮੇਰਾ ਕੰਟੈਂਟ ਉਹ ਲੇਡੀਜ਼ ਦੇਖਦੀਆਂ ਨੇ, ਠੀਕ ਆ, ਜਿਹੜੀ ਆਪਾਂ ਕਹਿੰਦੇ ਹੁੰਦੇ ਵੀ ਆਪਣੀ ਆਖਰੀ ਪੀੜ੍ਹੀ ਆ। ਵਧੀਆ ਲੱਗਦਾ ਮੈਨੂੰ ਵੀ ਹਾਂ, ਮੈਂ ਇੰਨੀ ਕੁ ਤਾਂ ਵਧੀਆ ਹੈਗੀ ਆ ਵੀ ਅਗਲਾ ਮੈਨੂੰ ਦੇਖਦਾ ਤੇ ਮੈਨੂੰ ਤੇ ਕਹਿ ਕੇ ਗਏ ਨੇ, "ਮਨਪ੍ਰੀਤ, ਸਾਨੂੰ ਤੇਰੇ ਵਲੌਗਾਂ ਦੀ ਵੇਟ ਹੁੰਦੀ ਆ।" ਤੇ ਇੰਨੇ ਕੁ ਜ਼ਿਆਦਾ subscriber ਮਿਲੇ ਮੈਨੂੰ, ਮੈਨੂੰ ਬਹੁਤ ਚੰਗਾ ਲੱਗਿਆ। ਤੇ ਉਹ ਸਾਰੇ ਜਣੇ ਵਲੌਗ ਦੇਖਦੇ ਹੋਣਗੇ। Thank you so much ਬਾਈ ਤੁਹਾਡਾ ਸਾਰਿਆਂ ਦਾ ਸਾਨੂੰ ਇੰਨਾ ਪਿਆਰ ਦੇਣ ਲਈ, ਠੀਕ ਹੈ। ਤੇ ਇਦਾਂ ਹੀ ਮੇਰੇ ਵਲੌਗ ਨੂੰ ਤੁਸੀਂ ਦੇਖਦੇ ਰਿਹਾ ਕਰੋ, ਪਿਆਰ ਦਿੰਦੇ ਰਿਹਾ ਕਰੋ। ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਇਹ ਸੀਗਾ ਆਪਣਾ ਅੱਜ ਦਾ ਵਲੌਗ ਤੇ ਮਿਲਦੇ ਹਾਂ ਕੱਲ ਨੂੰ ਨੈਕਸਟ ਵਲੌਗ ਦੇ ਵਿੱਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ like, share, comment. Bye bye.